ਮੈਨੂੰ ਕੋਈ ਪੈਸਾ ਨਹੀਂ, ਕੁਛ ਨਹੀਂ ਚਾਹੀਦਾ, ਮੇਰੇ ਪੁੱਤ ਨੂੰ ਸ਼ਹੀਦੀ ਦਰਜਾ ਦਿੱਤਾ ਜਾਵੇ, ਮੇਰੇ ਪੁੱਤ ਦਾ ਮਾਨ ਸਨਮਾਨ ਕੀਤਾ ਜਾਵੇ।
ਬਿਲਕੁਲ।
ਫਿਰ ਇਹਨਾਂ ਨੇ ਚਲੋ 4 ਸਾਲ ਦੀ ਭਰਤੀ ਆ, 8 ਮਹੀਨੇ ਟ੍ਰੇਨਿੰਗ ਕਰਾ ਕੇ 3-4 ਮਹੀਨੇ ਹਿਸਾਰ ਰੱਖਿਆ।
ਇਹਦਾ ਜਿਹੜੇ ਅਗਨੀਵੀਰ, ਉਹਨਾਂ ਨੂੰ ਭੇਜਣੇ ਨਹੀਂ ਚਾਹੀਦੇ, ਪਹਿਲੀ ਗੱਲ ਤੇ।
ਉਹਨਾਂ ਨੂੰ ਕੀ ਬੱਚਿਆਂ ਨੂੰ ਨੌਲੇਜ ਆ ਜੀ?
ਸਾਡੀ ਇਹੀ ਡਿਮਾਂਡ ਆ ਸਰ, ਇਹੀ ਡਿਮਾਂਡ ਆ ਸਾਡੀ।
ਟ੍ਰੇਨਿੰਗ ਅਜੇ ਪੂਰੀ ਨਹੀਂ ਇੰਨੇ ਚਿਰ ਦੀ ਕਿਹੜੀ ਟ੍ਰੇਨਿੰਗ ਆ, ਜੰਗ ਲੜਨੀ ਬਾਰਡਰ ਤੇ ਬਹੁਤ ਵੱਡੀ ਗੱਲ ਆ।
ਜੰਗ ਲੱਗਾ ਸੀ ਨਾ ਵੀਰ ਜੀ, ਉੱਥੇ ਜੰਗ ਲੱਗਾ ਹੀ ਸੀ। ਸਾਡੇ ਭਾ ਦਾ ਤਾਂ ਲੱਗ ਗਿਆ ਜੀ, ਲੱਗ ਗਿਆ
ਲੱਗ ਗਿਆ।
ਲੱਗੇ ਹੀ ਉੱਪਰ ਚੱਲੀ ਜਾਂਦਾ ਸੀ ਕੰਮ।
ਨਾ। ਉੱਥੇ ਲੜਾਈ ਇੰਨੀ ਕੁ ਚੱਲਦੀ ਰਹੀ, ਅਸੀਂ ਖਬਰ ਵੇਖਣੀ, ਬੇਟੇ ਦੀ ਇੰਨੀ ਹਿੰਮਤ, ਬੇਟੇ ਨੂੰ ਪੁੱਛਣਾ, "ਨਹੀਂ ਮੰਮਾ, ਕੋਈ ਗੱਲ ਹੀ ਨਹੀਂ, ਨਹੀਂ ਮੰਮਾ, ਕੋਈ ਗੱਲ ਹੀ ਨਹੀਂ, ਬਸ ਵਧੀਆ।" ਕਿਉਂਕਿ ਉਹਨਾਂ ਨੂੰ ਟ੍ਰੇਨਿੰਗ ਹੀ ਉਸ ਹਿਸਾਬ ਦੀ ਦਿੱਤੀ ਆ ਕਿ ਤੁਸੀਂ ਘਰੇ ਨਹੀਂ ਦੱਸਣਾ।
ਹਾਂ, ਇਹ ਤਾਂ।
ਬਾਕੀ ਭੈਣ ਜੀ, ਗੱਲ ਐ ਨਾ, ਜਦੋਂ ਆਪਣੇ ਵਾਸਤੇ ਤਾਂ ਬੱਚਾ ਘਰੋਂ ਜਾ ਵੜਿਆ ਬਾਰਡਰ ਤੇ, ਆਪਣੇ ਵਾਸਤੇ ਤਾਂ ਜੰਗ ਹੀ ਆ।
ਬਸ ਜੰਗ ਹੀ ਹੈ, ਜੰਗ ਹੀ ਹੈ।
ਹਨਾ, ਆਪਾਂ ਤਾਂ ਇਹ ਕਹਿੰਦੇ ਜੰਗ ਨਹੀਂ ਗਿਆ ਵਾ।
ਹਾਂਜੀ ਹਾਂਜੀ।
ਜਦੋਂ ਹਰ ਵਕਤ।
ਨਹੀਂ ਰਹਿ ਗਈ ਜਿਹਦੀ ਮਾਂ ਦਾ ਪੁੱਤ ਹਨਾ ਡੱਬੇ 'ਚ ਬੰਦ ਹੋ ਕੇ ਆ ਗਏ ਨਾ।
ਨਾਲੇ ਦੱਸਿਆ ਵੀ ਨਹੀਂ
ਮੈਨੂੰ ਦੱਸਿਆ ਵੀ ਨਹੀਂ ਸੀ ਇਹਨਾਂ ਨੇ।
ਫੇਰ ਵੀ
ਮੈਨੂੰ ਇਹ ਕਿਹਾ ਕਿ ਲੱਤ 'ਚ ਗੋਲੀ ਲੱਗੀ ਆ, ਪਰ ਮੈਂ ਬੇਸੁਰਤ, ਰਾਤ ਨੂੰ ਮੈਨੂੰ ਇਹ ਧੱਕੇ ਖਾਂਦੇ ਫਿਰਦੇ ਰਹੇ 11-11 ਵਜੇ ਤੱਕ ਮੈਡੀਕਲ, ਕੋਈ ਸਾਨੂੰ ਸੁੱਖ ਸੁੱਖ ਨਹੀਂ ਤੇ ਹਾਂ,
11 ਵਜੇ ਮੈਡੀਕਲ ਲਈ ਫਿਰੇ ਸੀ। ਪੁੱਤ ਸ਼ਹੀਦ ਹੋਇਆ ਹੋਇਆ ਸੀ, ਰਾਤਾਂ ਨੂੰ ਰੋਂਦੇ ਫਿਰੇ। ਫਿਰ ਅਸੀਂ ਇੱਥੋਂ ਦੀ ਮੈਨੇਜਮੈਂਟ ਵਿੱਚ ਸਰਕਾਰਾਂ ਨੂੰ ਕੀ ਕਰਨਾ ਸਰ ਅਸੀਂ? ਸਾਨੂੰ ਚਾਹੀਦਾ ਸੀ ਵੀ ਸਾਡਾ ਪੁੱਤ ਸ਼ਹੀਦ।
ਮੈਡੀਕਲ ਚਲੇ ਕੇ ਲੈ ਕੇ ਗਏ ਮੈਨੂੰ।
ਬਿਲਕੁਲ ਜੀ।
ਹਾਂਜੀ, ਬਹੁਤ ਜ਼ਿਆਦਾ ਡਾਊਨ ਹੋ ਗਈ।
ਇਹ ਢਿੱਲੇ ਜ਼ਿਆਦਾ ਹੋ ਗਏ ਨਾ ਫਿਰ।
ਉਸ ਤੋਂ ਬਾਅਦ ਮੇਰਾ ਭਰਾ ਹੋ ਗਿਆ, ਫਿਰ ਇਹ ਮੈਨੂੰ ਲੈ ਕੇ ਆਏ, ਇਹਨੂੰ ਲੈ ਕੇ ਗਏ ਵੀ ਘਰ ਦੇ ਇੰਨੇ ਮਾੜੇ ਹਾਲਾਤ ਹੋ ਗਏ, ਨਹੀਂ ਚੱਲਿਆ ਜਾਂਦਾ ਵੀਰ ਜੀ। ਇਸ ਘਰ ਦਾ ਜਵਾਨ ਪੁੱਤ ਤੁਰ ਜੇ, ਉਹ ਮਾਂ ਪਿਓ ਦਾ ਕੋਈ ਜੀਣਾ ਨਹੀਂ ਹੁੰਦਾ।
ਐਡਾ ਦੁੱਖ ਝੱਲਣਾ ਬਹੁਤ ਔਖਾ ਹੈ।
ਸਬਰ ਆ, ਸਬਰ ਕਰਨਾ ਪੈਣਾ ਵਾ, ਪਰ ਹੌਲੀ ਹੌਲੀ ਆ, ਹੌਲੀ ਹੌਲੀ ਆ।
ਬੈਰੀਅਰ ਗੇਟ ਤੱਕ ਤਾਂ ਸਰ ਕਿਸੇ ਨੇ ਲਾਏ ਨਹੀਂ ਹਾਈਵੇ ਤੇ। ਬੱਚੇ ਜੋ ਇਹਦੇ ਨਾਲ ਦੇ ਸਟੇਡੀਅਮ ਦੇ ਬੱਚੇ ਸੀ,
ਕੋਈ ਮਾਨ ਸਨਮਾਨ ਨਹੀਂ ਮਿਲਿਆ।
ਤੁਸੀਂ ਆਪ ਦੇਖੋ,
ਉਹਨਾਂ ਨੇ ਟ੍ਰੈਫਿਕ ਜਾਮ ਹੋਇਆ, ਉਹਨਾਂ ਨੇ ਕਢਵਾਇਆ। ਬੈਰੀਅਰ ਗੇਟ ਤੱਕ ਨਹੀਂ ਲਗਵਾਏ ਗਏ।
ਪ੍ਰਾਈਵੇਟ ਐਂਬੂਲੈਂਸ ਤੇ ਉਹਦੀ ਡੈੱਡ ਬੋਡੀ ਲਿਆ ਰੂਦੀ।
ਬੱਚਿਆਂ ਨੇ ਖੁਦ ਸਨਮਾਨ ਸਨਮਾਨ ਲਈ ਜਿਹੜੇ ਸਟੇਡੀਅਮ ਦੇ ਨਾਲ ਦੇ ਸਟੂਡੈਂਟ ਸੀ, ਉਹਨਾਂ ਨੇ ਫੁੱਲ ਲਿਆਂਦੇ, ਉਹਨਾਂ ਨੇ ਤਿਰੰਗੇ ਲਿਆਂਦੇ, ਉਹਨਾਂ ਨੇ ਮੰਗ ਜਿੰਨੀ ਉਹਨਾਂ ਤੋਂ ਬਣੀ ਉਹਨਾਂ ਨੇ ਕੀਤਾ, ਪਰ ਅਸੀਂ ਖੁਸ਼ ਨਹੀਂ ਉਸ ਚੀਜ਼ ਤੋਂ। ਨਹੀਂ, ਸਾਡੇ ਬੱਚੇ ਦਾ ਉਹ ਮਾਨ ਸਨਮਾਨ ਨਹੀਂ ਹੋਇਆ, ਉਸ ਮਾਨ ਸਨਮਾਨ ਨਾਲ ਨਹੀਂ ਸੰਸਕਾਰ ਕੀਤਾ ਗਿਆ। ਠੀਕ ਹੈ, ਅਸੀਂ ਉਦੋਂ ਕੁਝ ਬੋਲ ਨਹੀਂ ਸਕੇ, ਸਾਡੇ ਹਾਲਾਤ ਏਦਾਂ ਦੇ ਸੀ, ਪਰ ਨਹੀਂ, ਅਸੀਂ ਹੁਣ ਪੂਰੇ ਹੱਕ ਸੱਚ ਤੇ ਖੜੇ ਹਾਂ, ਅਸੀਂ ਨਜਾਇਜ਼ ਵੀ ਨਹੀਂ ਗੇ, ਕਿਉਂਕਿ 10 ਬੱਚੇ ਉਸੇ ਲਾਈਨ ਦੇ ਵਿੱਚ, ਇਹ ਸਭ ਤੋਂ ਛੋਟਾ ਸੀ ਕਾਸ਼ ਇਹ ਤੋਂ ਵੱਡੇ ਬੱਚੇ।
ਇਹ ਪਹਿਲਾਂ ਆ ਬੇਟਾ ਨਾਲ ਹੋਇਆ ਸੀਗਾ, ਇਹ ਥੋੜੀ ਜਿਹੀ ਚਲੋ।
ਹਾਂ, ਇਹ ਨਾਲ ਹੋਏ ਸੀ ਉਹਦੇ, ਇਕੱਠਿਆਂ ਨਾਲ ਕੱਢੀ ਇਹਨਾਂ ਨੇ।
ਹਾਂਜੀ, ਪ੍ਰੋਬਲਮ ਆ ਗਈ। ਹਾਂਜੀ, ਹੁਣ ਇਹ ਸਾਰੇ ਬੱਚੇ ਡਰੀ ਜਾਂਦੇ ਆ। ਖੁਦ ਮੇਰਾ ਭਤੀਜਾ ਇੱਥੇ ਟ੍ਰੇਨਿੰਗ ਕਰਕੇ ਗਿਆ, ਮੇਰੇ ਭਾਬੀ ਆਏ ਆ।
ਨਹੀਂ, ਇਹ ਫਰੀਦਕੋਟ ਜਾਣਾ ਚਾਹੁੰਦਾ,
ਇਹ ਉਹ ਸਿਲੈਕਟ ਹੋ ਗਿਆ, ਇਹ ਤੇ ਥੋੜੀ ਪ੍ਰੋਬਲਮ ਲੈ ਕੇ ਰਹਿ ਗਿਆ।
ਹਾਂਜੀ, ਆ ਮੇਰੇ ਭਾਬੀ।
ਨੈਸ਼ਨਲ ਪਲੇਅਰ ਹੈ ਇਹ।
ਇਕੱਠੇ ਹੀ ਅਸੀਂ ਪੇਪਰ ਕੀਤਾ ਸੀ।
ਹਾਂਜੀ, ਇਹ ਕਹਿੰਦਾ ਉਹ ਗਿਆ,
ਉਹ ਵੀ ਗਿਆ ਬਾਈ।
ਹਾਂਜੀ, ਟ੍ਰੇਨਿੰਗ ਤੇ ਤੇ ਉਹ ਹੁਣ ਇੰਨਾ ਕੁ ਕੀ
ਉਹਨੂੰ ਚੜਾ ਕੇ ਗਏ ਅਸੀਂ।
ਡਰ ਗਿਆ, ਬਹੁਤ ਜ਼ਿਆਦਾ ਡਰ
ਬੱਚੇ ਦਾ ਦਿਲ ਡਰ ਗਿਆ।
ਉਹ ਮੈਂ ਵਾਪਸ ਆਉਣਾ।
ਭੈਣ ਉਹਦੀ ਬੈਠੀ ਇੰਗਲੈਂਡ ਚ, ਉਹ ਕਹਿੰਦੀ ਕਿ ਭੂਆ, ਮੇਰਾ ਭਰਾ ਘਰੇ ਸੱਦ ਲਓ, ਅਸੀਂ ਨੌਕਰੀ ਨਹੀਂ ਕਰਨੀ।
ਇਹਨਾਂ ਦਾ ਵਾਪਸ
ਦੇਖੋ ਬੱਚਿਆਂ
ਫਿਰ ਹੁਣ
ਸਾਡੇ ਭਰਾ ਦਾ ਫੁੱਲ ਵਰਗਾ ਸਾਡਾ ਵੀ ਮਾੜਾ ਡਰ ਗਿਆ ਨਾ।
ਦਾ ਮਨ। ਮੇਰੇ ਬੇਟੇ ਨੇ ਖੁਦ ਕਾਗਜ਼ ਪਾੜੇ ਐਨਸੀਸੀ ਦੇ ਕਿ ਮੰਮਾ, ਮੈਂ ਨਹੀਂ ਕਰਨੀ, ਮੇਰੇ ਭਰਾ ਨੂੰ ਮਾਨ ਸਨਮਾਨ ਨਹੀਂ ਦਿੱਤਾ ਗਿਆ, ਵੀ ਅਸੀਂ ਕਿਉਂ ਜਾਈਏ?
ਹੁਣ ਤਾਂ ਸਾਡੇ ਸਾਰੇ ਹੀ ਬੱਚੇ ਡਰ
ਹੁਣ ਇਹਨਾਂ ਦਾ ਜਨੂੰਨ ਸੀ ਦਿਨ ਪਰ ਰਾਤ, ਹੁਣ ਇਹ ਰੁਕ ਗਏ, ਪਰ ਇਹ ਕਹਿ ਰਹੇ ਦੱਸੋ।
ਸਾਰੇ ਬੱਚੇ, ਕੋਈ 25-30 ਬੱਚੇ ਆ ਜਿਹੜੇ ਤਿਆਰੀ ਕਰਕੇ ਤਿਆਰ ਖੜੇ ਸੀ ਇਸ ਟਾਈਮ, ਪਰ ਡਰਦੇ ਆ ਵੀ 4 ਸਾਲ
ਨਹੀਂ, ਅਸੀਂ ਭੇਜਣ ਨੂੰ ਤਿਆਰ ਆ, ਅਸੀਂ ਭੇਜਣ ਨੂੰ ਤਿਆਰ ਆ, ਕੋਈ ਗੱਲ ਨਹੀਂ, ਆਉਣੀ ਹੋਈ ਤਾਂ ਘਰੇ ਵੀ ਆਓ। ਤੇ ਸਾਨੂੰ ਮਾਣ ਹੈ ਮਾਵਾਂ ਨੂੰ, ਇਹ ਸਰਹੱਦ ਦੇ ਕੌਮ ਦੀ ਰਾਖੀ ਕਰਦੇ ਹਨਾ। ਜੇ ਏਦਾਂ ਦਾ ਮਤਲਬ ਇੱਕ ਅਸੀਂ ਵਾਹਿਗੁਰੂ ਨੇ ਬਖਸ਼ੀ ਹੈ ਦਾਤ, ਪੁੱਤਾਂ ਦੀ ਦਿੱਤੀ ਹੈ, ਸਾਡਾ ਜਿਗਰਾ ਹੈ, ਅਸੀਂ ਦੇਸ਼ ਤੋਂ ਵਾਰ ਸਕਦੇ ਹਾਂ। ਪਰ ਇਹ ਨਹੀਂ ਵੀ ਸਾਡੇ ਬੱਚਿਆਂ ਦਾ ਫਿਰ ਆਹ ਚੀਜ਼ ਇੱਕ ਦਾ ਹਨਾ ਵੀ 20 ਸਾਲ ਦਾ ਪੁੱਤ, 6 ਫੁੱਟ ਦਾ ਸਾਡਾ।
ਵਿਤਕਰਾ ਨਹੀਂ
ਇਹਨਾਂ ਨੂੰ ਛੋਟੇ ਬੱਚਿਆਂ ਨੂੰ ਅੱਗੇ ਕਰ ਦਿੰਦੇ ਆ।
ਇਹ ਚੀਜ਼
ਜਿਹੜੇ 60-60 ਸਾਲ ਭੈਣਾਂ ਨੇ ਹਾਂ, ਭੈਣਾਂ ਨੇ
ਇਹ ਗੱਲ ਤਾਂ ਤੁਸੀਂ ਸਮਝਦੇ ਆ, ਉਮਰ ਦਾ ਤਜਰਬਾ ਹੁੰਦਾ ਹਰ ਬੰਦੇ ਨੂੰ। ਹੁਣ ਜਿਹੜੇ ਚੱਲ ਆਪਾਂ ਨੀ ਕਹਿੰਦੇ 60 ਵਾਲੇ ਨੂੰ ਭੇਜੋ, ਚੱਲ ਉਹਦੀ ਇੰਨੀ ਹਿੰਮਤ ਨਹੀਂ, ਤੁਸੀਂ ਕੋਈ 35 ਵਾਲੇ ਨੂੰ ਭੇਜੋ, 40 ਵਾਲੇ ਨੂੰ ਪੂਰੇ ਕਰੋ, ਜਿਹਨਾਂ ਨੂੰ ਕੋਈ ਉਮਰ ਦਾ ਤਜਰਬਾ।
ਤਜਰਬਾ ਤਾਂ
ਐਕਸਪੀਰੀਅੰਸ ਤਾਂ ਹੋਵੇ ਸਰ।